ਸਕੂਲ ਵੈਨ ਹਾਦਸੇ ਦੇ ਬਾਅਦ ਪੀੜਤ ਪਰਿਵਾਰਾਂ ਵੱਲੋਂ ਜੇ ਕਥਿਤ ਦੋ ਆਰੋਪੀ ਹੈ, ਅਜੇ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ, ਕਿਉਂਕਿ ਦੋ ਕਥਿਤ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਡਰਾਈਵਰ ਤੇ ਇੱਕ ਟਿੱਪਰ ਮਾਲਕ ਹੈ। ਦੋ ਔਰ ਉਸਕੇ ਵਿੱਚ ਪਾਰਟਨਰ ਸੀ, ਟਿੱਪਰ ਮਾਲਕ ਕਹੇ ਜਾ ਰਹੇ ਹੈ। ਜਿਹੜੇ ਪੀੜਤ ਪਰਿਵਾਰ ਕਹਿ ਰਹੇ ਹੈ, ਬੱਚਿਆਂ ਦੇ ਮਾਪੇ ਕਹਿ ਰਹੇ ਹੈ ਵੀ ਜਿਹੜੇ ਕਥਿਤ ਦੋ ਆਰੋਪੀ ਹੈ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰੇ। ਉਸ ਮੁੱਦੇ ਨੂੰ ਲੈ ਕੇ ਸਮਾਣਾ ਸ਼ਹਿਰ ਅੱਜ ਅਪੀਲ ਕੀਤੀ ਗਈ ਸੀ, ਮੁਕੰਮਲ ਬੰਦ ਹੈ, ਸਾਰੇ ਬਾਜ਼ਾਰ ਬੰਦ ਹੈ। ਔਰ ਤੁਸੀਂ ਦੇਖ ਰਹੇ ਹੋ ਤਹਿਸੀਲ ਕੰਪਲੈਕਸ ਦੇ ਬਾਹਰ ਇਹਨਾਂ ਵੱਲੋਂ ਇੱਕ ਧਰਨਾ ਦਿੱਤਾ ਜਾ ਰਿਹਾ ਹੈ। ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ, ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਜਾ ਰਹੀ ਹੈ ਵੀ ਕਥਿਤ ਆਰੋਪੀ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਰਾਜਨੀਤਿਕ ਪਾਰਟੀਆਂ ਦੇ ਆਗੂ ਵੀ ਇਹੀ ਮੰਗ ਕਰ ਰਹੇ ਵੀ ਸਰਕਾਰ ਜਲਦੀ ਤੋਂ ਜਲਦੀ ਕਥਿਤ ਆਰੋਪੀਆਂ ਨੂੰ ਗ੍ਰਿਫਤਾਰ ਕਰੇ।
ਜਿਸ ਦਿਨ ਇਹ ਘਟਨਾ ਵਾਪਰੀ ਸਾਡੇ ਪਿੰਡ ਤੋਂ ਬਿਲਕੁਲ ਨੇੜੇ, ਤਾਂ ਉਸ ਦਿਨ ਇਸ ਤਰ੍ਹਾਂ ਸੋਚਿਆ ਵੀ ਨਹੀਂ ਜਾ ਸਕਦਾ ਸੀ ਕਿ ਇਸ ਘਟਨਾ ਦਾ ਇਨਸਾਫ ਲੈਣ ਵਾਸਤੇ ਵੀ ਇਸ ਤਰ੍ਹਾਂ ਧਰਨਾ ਲਾਉਣਾ ਪਊਗਾ, ਕਿਉਂਕਿ ਪੱਥਰ ਤੋਂ ਪੱਥਰ ਦੇ ਇਨਸਾਨ ਵੀ ਉਸ ਦਿਨ ਉਹਨਾਂ ਨੂੰ ਆਪਣੇ ਬੱਚਿਆਂ ਦੀਆਂ ਤਸਵੀਰਾਂ ਅੱਖਾਂ ਅੱਗੇ ਆ ਰਹੀਆਂ ਸੀ ਤੇ ਦਿਲ ਦੇ ਵਿੱਚ ਬਹੁਤ ਦਰਦ ਵੀ ਸੀ ਤੇ ਗੁੱਸਾ ਵੀ ਸੀ। ਇਸ ਕਰਕੇ ਚਾਹੀਦਾ ਤਾਂ ਇਹ ਸੀ ਕਿ ਮੌਕੇ ਦੀ ਕੋਈ ਵੀ ਸਰਕਾਰ ਹੋਵੇ, ਪ੍ਰਸ਼ਾਸਨ ਹੋਵੇ, ਉਹਦੀ ਜ਼ਿੰਮੇਵਾਰੀ ਬਣਦੀ ਹੈਗੀ ਆ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ।
ਬੜੇ ਅਫਸੋਸ ਦੀ ਗੱਲ ਹੈ ਕਿ ਇੱਕ ਤਾਂ ਫੁੱਲ ਵਰਗੇ ਬੱਚੇ ਸਾਡੇ ਸ਼ਹਿਰ 'ਚ, ਜੋ ਮੈਂ ਸਮਝਦੀ ਹਾਂ ਪਹਿਲੀ ਵਾਰ ਇਹ ਜਿਹਾ ਭਿਆਨਕ ਹਾਦਸਾ ਇੱਕ ਹੋਇਆ ਕਿ ਸਾਰੇ, ਮੈਂ ਦੇਖ ਰਹੀ ਹਾਂ ਵਰਲਡ ਦੇ ਵਿੱਚ ਇਹ ਖਬਰ ਦੇਖੀ ਗਈ, ਸਭ ਨੂੰ ਝੰਜੋੜ ਕੇ ਰੱਖਤਾ। ਕਿਹੋ ਜਿਹਾ ਟਾਈਮ ਹੋਣਾ ਜਦੋਂ ਉਹ ਫੁੱਲ ਵਰਗੇ ਬੱਚੇ ਜਦੋਂ ਸਾਨੂੰ ਸਾਰਿਆਂ ਨੂੰ ਛੱਡ ਕੇ ਚਲੇ ਗਏ। ਪਰ ਬੜੇ ਅਫਸੋਸ ਦੀ ਤੇ ਦੁੱਖ ਦੀ ਗੱਲ ਹੈ ਕਿ ਮਾਂ-ਬਾਪ ਨੂੰ ਇੱਕ ਤਾਂ ਉਹਨਾਂ ਦੇ ਘਰ ਬਰਬਾਦ ਹੋ ਗਏ, ਉਹਨਾਂ ਦੇ ਘਰਾਂ ਦੇ ਦੀਵੇ ਬੁਝ ਗਏ, ਦੂਜਾ ਇੰਨੀ ਕੁ ਵੀ ਆਸ ਨਹੀਂ ਕਿ ਉਹ ਆਪਣੇ ਬੱਚਿਆਂ ਲਈ ਇਨਸਾਫ ਮੰਗ ਸਕਣ। ਅੱਜ ਪੂਰਾ Samana Bandh ਹੈ, ਸਾਰੇ ਪੇਰੈਂਟਸ ਇੱਕ ਆਸ ਨਾਲ ਜਿਉ ਰਹੇ ਸੀ ਵੀ ਸ਼ਾਇਦ ਭੋਗ ਤੋਂ ਬਾਅਦ ਸਾਡੇ ਤੇ ਜਿਹੜੀ ਅਸੀਂ ਮੰਗ ਕਰ ਰਹੇ ਹਾਂ ਉਹ 'ਤੇ ਕੋਈ ਕਾਰਵਾਈ ਹੋਊਗੀ। ਪਰ ਬਹੁਤ ਮਾੜੀ ਗੱਲ ਹੈ, ਪ੍ਰਸ਼ਾਸਨ ਤੋਂ ਬਹੁਤ ਉਮੀਦਾਂ ਸੀ ਕਿ ਸ਼ਾਇਦ ਉਹ ਮਾਂ-ਬਾਪ ਵਿਚਾਰੇ ਬਜ਼ੁਰਗ ਕੋਈ ਘਰੋਂ ਚਲਾ ਜਾਵੇ, ਚਲੋ ਹੁੰਦਾ ਆਪਾਂ ਮਨ ਨੂੰ ਸਮਝਾਉਂਦੇ ਹਾਂ, ਪਰ ਮਾਂ-ਬਾਪ ਰੋਜ਼ ਮਰਦੇ ਨੇ, ਰੋਜ਼ ਮਰਦੇ ਨੇ, ਜਦੋਂ ਘਰੇ ਵੜਦੇ ਨੇ ਦੇਖਦੇ ਨੇ ਉਹਨਾਂ ਦਾ ਘਰ 'ਚ ਜਿਉਣਾ ਕੀ ਰਹਿ ਗਿਆ, ਕਿ ਇੱਕ ਆਪਣੇ ਬੱਚਿਆਂ ਲਈ ਜਸਟਿਸ ਵੀ ਨਹੀਂ ਉਹਨਾਂ ਨੂੰ ਮਿਲ ਰਿਹਾ। ਬਹੁਤ ਮਾੜੀ ਗੱਲ ਹੈ ਇਹ, ਜੋ ਉਹਨਾਂ ਨਾਲ ਇੱਕ ਬਹੁਤ ਵੱਡਾ ਧੱਕਾ ਹੋ ਰਿਹਾ, ਉਹਦੇ ਰੋਸ ਦੇ ਵਿੱਚ ਅੱਜ ਪੂਰਾ ਸਮਾਣਾ ਇਕੱਠਾ ਹੈ। ਅਸੀਂ ਸਾਰੇ ਅੱਜ ਉਹਨਾਂ ਦੇ ਪੇਰੈਂਟਸ ਦੇ ਨਾਲ ਆ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਵਿਸ਼ਵਾਸ ਵੀ ਦਿਵਾਉਂਦੀ ਹਾਂ, ਅੱਧੀ ਰਾਤ ਵੀ ਆਵਾਜ਼ ਮਾਰੋਗੇ, ਗੁਰਸ਼ਰਨ ਰੰਧਾਵਾ ਜਿੱਥੇ ਕਹੋਗੇ ਤੁਹਾਡੇ ਨਾਲ ਖੜੀ ਆ।
ਦੇਖੋ, ਅੱਜ ਜਿਹੜਾ ਇਹ Samana Bandh ਦੀ ਕਾਲ ਦਿੱਤੀ ਹੈ, ਇਹ ਬਹੁਤ ਹੀ ਮਜਬੂਰੀ ਬਸ ਹੋ ਕੇ, ਮਜਬੂਰ ਹੋ ਕੇ, ਦੁਖੀ ਹੋ ਕੇ ਇਹ ਬੰਦ ਦੀ ਕਾਲ ਦਿੱਤੀ ਗਈ ਹੈ। ਅੱਜ ਤੁਹਾਡੇ ਸਾਹਮਣੇ ਜੋ ਸਾਡੇ ਨੰਨੇ ਮੁੰਨੇ ਪਿਆਰੇ ਬੱਚੇ ਪ੍ਰਭੂ ਚਰਨਾਂ ਦੇ ਵਿੱਚ ਜਾ ਕੇ ਲੀਨ ਹੋ ਗਏ ਸੀ, ਅੱਜ ਉਸ ਨੂੰ 24 ਦਿਨ ਹੋ ਗਏ ਹੈ। ਸਰਕਾਰ ਦੀ ਬਹੁਤ ਵੱਡੀ ਬੇਰੁਖੀ, ਐਡਮਿਨਿਸਟ੍ਰੇਸ਼ਨ ਦੀ ਬਹੁਤ ਵੱਡੀ ਬੇਰੁਖੀ, ਜਿਹੜਾ ਉਹ ਐਡਾ ਵੱਡਾ ਦੁੱਖ ਹੈ, ਉਸ ਤੋਂ ਵੱਡਾ ਦੁੱਖ ਇਹ ਹੋ ਗਿਆ ਕਿ ਕੋਈ ਸੁਣਵਾਈ ਨਹੀਂ ਹੈਗੀ। 24 ਦਿਨਾਂ ਦੇ ਵਿੱਚ ਜਿਹੜੇ ਮੇਨ culprits ਨੇ, ਦੋਸ਼ੀ ਨੇ, ਉਹ ਫਰਾਰ ਨੇ, ਆਪਣੀਆਂ ਬੇਲਾਂ ਕੋਰਟ ਦੇ ਵਿੱਚ ਲਾ ਰਹੇ ਆ, ਜਿਹੜੇ ਸਾਰਾ ਆਪਣਾ ਉਹ ਲੱਗੇ ਹੋਏ ਆ ਵੀ ਕਿਸ ਤਰ੍ਹਾਂ ਉਹਨਾਂ ਨੇ ਆਪਣੀ ਬੇਲ ਕਰਾਣੀ ਹੈ ਔਰ ਕੋਈ ਸੁਣਵਾਈ ਨਹੀਂ ਹੈਗੀ। ਔਰ ਮੈਂ ਪਰੇਸ਼ਾਨ ਹਾਂ ਇਸ ਚੀਜ਼ ਤੋਂ ਕਿ ਜਿਹੜੇ ਇਹ ਟਿੱਪਰ ਹੈਗੇ ਆ, ਸੈਂਕੜਿਆਂ ਦੀ ਤਾਦਾਦ ਦੇ ਵਿੱਚ ਇਹ ਟਿੱਪਰ ਸਮਾਣੇ ਦੇ ਵਿੱਚ ਕਿਵੇਂ ਆ ਗਏ। ਅੱਜ ਸਾਡਾ ਸਮਾਣਾ ਸ਼ਤਰਾਣਾ ਮਿੱਟੀ ਦਾ ਹੱਬ ਬਣ ਗਿਆ। ਸਾਰਾ ਮਿੱਟੀ ਦਾ ਜਿਹੜਾ ਕਾਰੋਬਾਰ ਹੈਗਾ ਉਹ ਸਮਾਣੇ 'ਚ ਕਿਵੇਂ ਸ਼ਿਫਟ ਹੋ ਗਿਆ ਜੀ? ਕਿੱਥੋਂ ਤੋਂ ਆ ਗਏ ਇਹ ਟਿੱਪਰ? ਅੱਜ ਇਹ ਜਿਹੜਾ ਟਿੱਪਰ ਹੈ, ਕੁਝ ਦਿਨ ਪਹਿਲਾਂ ਇਸ ਦਾ ਚਲਾਨ ਹੋਇਆ। ਜਿਹੜਾ ਡਰਾਈਵਰ ਹੈ, 19 ਸਾਲ ਉਹਦੀ ਉਮਰ ਹੈਗੀ ਹੈ, ਉਹਦੇ ਕੋਲ ਲਾਇਸੈਂਸ ਨਹੀਂ, ਕੋਈ ਇੰਸ਼ੋਰੈਂਸ ਨਹੀਂ। ਸੋ ਇਹ ਬੜੇ ਵੱਡੇ ਪ੍ਰਸ਼ਨ ਖੜੇ ਹੋ ਜਾਂਦੇ ਹੈਗੇ ਆ। ਔਰ ਖਾਸ ਕਰਕੇ ਜਿਸ ਤਰ੍ਹਾਂ ਦਾ ਮਾਹੌਲ ਸਮਾਣੇ ਦੇ ਵਿੱਚ, ਬਹੁਤ ਵੱਡਾ ਡਰ ਤੇ ਸਹਿਮ ਦਾ ਮਾਹੌਲ ਹੈ ਸਮਾਣੇ ਦੇ ਵਿੱਚ, ਸਮਾਣਾ ਡਰਿਆ ਹੋਇਆ। ਔਰ ਤੁਸੀਂ ਦੇਖਿਆ ਬੱਚਿਆਂ ਦੇ ਸੀ ਸੰਸਕਾਰ ਹੋਏ ਆ। ਮੈਂ ਪਹਿਲੀ ਵਾਰ ਸਮਾਣੇ ਦੇ ਵਿੱਚ ਦੇਖਿਆ ਕਿ ਸ਼ਮਸ਼ਾਨ ਘਾਟ ਦੇ ਵਿੱਚ 40 40 50 50 ਪੁਲਿਸ ਦੇ ਮੁਲਾਜ਼ਮ ਉੱਥੇ ਇਕੱਠੇ ਹੋਏ ਆ, ਭੋਗ ਪੈ ਰਹੇ ਆ, ਪੁਲਿਸ ਉੱਥੇ ਇਕੱਠੀ ਹੋ ਰਹੀ ਹੈ। ਕੀ ਇਹ ਜਿਹੜੀ ਪੁਲਿਸ ਹੈ, ਅਸੀਂ ਦੋ ਗੱਡੀਆਂ ਪਟਿਆਲਾ ਸਮਾਣਾ ਰੋਡ ਤੇ ਨਹੀਂ ਲਾ ਸਕਦੇ? ਅੱਜ ਵੀ ਉਹ ਟਿੱਪਰ ਚੱਲ ਰਹੇ ਆ, ਅੱਜ ਵੀ ਬਹੁਤ ਜ਼ਿਆਦਾ ਐਕਸੀਡੈਂਟ ਹੋ ਰਹੇ ਆ। ਸੋ ਬਹੁਤ ਵੱਡੇ ਪ੍ਰਸ਼ਨ ਇਹ ਜਿਹੜਾ ਸਾਰਾ ਬਹੁਤ ਵੱਡਾ ਦੁਖਾਂਤ ਜੋ ਸਮਾਣੇ 'ਚ ਵਾਪਰਿਆ, ਵੱਡੇ ਪ੍ਰਸ਼ਨ ਖੜੇ ਕਰਦਾ ਹੈ ਕਿ ਕੌਣ ਲੋਕ ਨੇ, ਕਿਹੜੇ ਪਾਵਰਫੁਲ ਲੋਕ ਨੇ ਇਹਨਾਂ ਦੇ ਪਿੱਛੇ ਜੋ ਇਹਨਾਂ ਦੋਸ਼ੀਆਂ ਨੂੰ ਬਚਾ ਰਹੇ ਆ। ਔਰ ਬੜੀ ਮਾਯੂਸੀ ਵਾਲੀ ਗੱਲ ਆ, ਬੜੀ ਦੁੱਖ ਵਾਲੀ ਗੱਲ ਹੈ, ਸਾਡੇ ਜਿਹੜੇ ਮਾਪੇ ਨੇ ਸਾਡੇ ਬੱਚਿਆਂ ਦੇ, ਉਹ ਦਰ ਦਰ ਦੀਆਂ ਠੋਕਰਾਂ ਖਾ ਰਹੇ ਆ। ਕਦੇ ਉਹਨਾਂ ਨੂੰ ਡੀਐਸਪੀ ਸਮਾਣਾ ਬੁਲਾ ਰਿਹਾ, ਕਦੇ ਉਹਨਾਂ ਨੂੰ ਐਸਡੀਐਮ ਬੁਲਾ ਰਹੀ ਹੈ, ਕਦੇ ਡੀਸੀ ਸਾਹਿਬ ਬੁਲਾ ਰਹੇ ਹੈ। ਔਰ ਇਸ ਤੋਂ ਵੀ ਵੱਡੀ ਦੁੱਖ ਵਾਲੀ ਗੱਲ ਹੈ ਕਿ ਪੰਜਾਬ ਸਰਕਾਰ ਦਾ ਕੋਈ ਵੀ ਜ਼ਿੰਮੇਵਾਰ ਬੰਦਾ ਜਾਂ ਪਟਿਆਲਾ ਐਡਮਿਨਿਸਟ੍ਰੇਸ਼ਨ ਦਾ ਕੋਈ ਵੀ ਵੱਡਾ ਅਫਸਰ ਸਾਡੇ ਜਿਹੜੇ ਪੇਰੈਂਟਸ ਨੇ ਉਹਨਾਂ ਕੋਲ ਉਹਨਾਂ ਦੀ ਸਾਰ ਲੈਣ ਨਹੀਂ ਆਇਆ, ਉਹਨਾਂ ਦਾ ਦੁੱਖ ਸੁਣਨ ਵਾਸਤੇ ਨਹੀਂ ਆਇਆ। ਔਰ ਇਹ ਬਹੁਤ ਵੱਡਾ ਦੁੱਖ ਹੈ ਕਿ ਅੱਜ ਉਹਨਾਂ ਨੂੰ ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈ ਰਹੀਆਂ ਤੇ ਲੱਗਦਾ ਨਹੀਂ ਕਿ ਵੀ ਸਾਡੇ ਬੱਚਿਆਂ ਨੂੰ ਇਨਸਾਫ ਮਿਲੂਗਾ। ਇਹ ਮਜਬੂਰੀ ਬਸ ਹੋ ਕੇ ਅੱਜ ਇਹ Samana Bandh ਦਾ ਧਰਨਾ ਦਿੱਤਾ।
ਅੱਜ ਮੁਕੰਮਲ ਬੰਦ ਹੈ ਸਮਾਣਾ ਸ਼ਹਿਰ ਵਾਸੀ
ਸਾਰਾ ਤੁਸੀਂ ਦੇਖ ਰਹੇ ਹੋ, ਸਾਰਾ ਸਮਾਣਾ ਬੰਦ ਹੈ। ਸਾਰੇ ਸਮਾਣੇ ਦੇ ਵਿੱਚ ਹੀ ਬਹੁਤ ਹੀ ਦੁਖਾਂਤ ਜੋ ਵਾਪਰਿਆ, ਬੜਾ ਦੁੱਖ ਦੇ ਹਾਲਾਤ ਨੇ। ਕੱਲਾ ਕੱਲਾ ਸਮਾਣਾ ਵਾਸੀ ਰੋਇਆ ਇਸ ਦੁਖਾਂਤ ਤੇ। ਸੋ ਅੱਜ ਤੁਸੀਂ ਦੇਖ ਰਹੇ ਹੋ ਸਾਰਾ ਸਮਾਣੇ ਨੇ ਇਕੱਠੇ ਹੋ ਕੇ ਬੰਦ ਦਾ ਐਲਾਨ ਕੀਤਾ ਤੇ ਮੈਂ ਸਮਝਦਾ ਸਰਕਾਰ ਦੇ ਕੰਨਾਂ ਦੇ ਕੋਈ ਨਾ ਕੋਈ ਜੂੰ ਜ਼ਰੂਰ ਸਰਕੂਗੀ ਔਰ ਮੈਂ ਮੰਗ ਕਰਦਾ ਕਿ ਸਾਡੇ ਬੱਚਿਆਂ ਨੂੰ ਇਨਸਾਫ ਦਿੱਤਾ ਜਾਏ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.